ਹੈਲੋ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਮੈਂ ਤੁਹਾਡਾ ਹੋਸਟ ਤੇ ਦੋਸਤ ਗਗਨਪ੍ਰੀਤ ਸਿੰਘ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦਾ ਹਾਂ ਆਪਣੇ ਇਸ ਨਵੇਂ podcast channel Haanni Talk of the Town 'ਚ, ਜਿੱਥੇ ਗੱਲਾਂ ਹੋਣਗੀਆਂ ਦਿਲ ਤੋਂ ਤੇ ਹਰ ਮਹਿਮਾਨ ਹੋਵੇਗਾ ਬਹੁਤ ਖਾਸ। ਸੋ ਇਸ ਪੋਡਕਾਸਟ ਦਾ ਆਈਡੀਆ ਮੈਨੂੰ ਉਦੋਂ ਆਇਆ ਜਦੋਂ ਮੈਂ ਰੀਅਲਾਈਜ਼ ਕੀਤਾ ਕਿ ਸਾਡੇ ਅਰਾਊਂਡ ਬਹੁਤ ਸਾਰੀਆਂ ਇਹੋ ਜਿਹੀਆਂ ਸਟੋਰੀਜ਼ ਨੇ ਜੋ ਸਾਡੇ ਤਾਈਂ ਨਹੀਂ ਪਹੁੰਚਦੀਆਂ। ਸੋ ਅਸੀਂ ਇਹਦੇ ਵਿੱਚ ਕੋਸ਼ਿਸ਼ ਕਰਾਂਗੇ ਗੈਸਟਸ ਨੂੰ ਬੁਲਾਉਣ ਦੀ, from students to businessman, teachers to truckers, ਤੇ ਯੂਥ ਤੋਂ ਲੈ ਕੇ ਆਪਣੇ ਬਜ਼ੁਰਗਾਂ ਤਾਈਂ ਉਹਨਾਂ ਦੀਆਂ ਸਟੋਰੀਜ਼ ਅਸੀਂ ਇੱਥੇ ਸ਼ੇਅਰ ਕਰਾਂਗੇ, ਕਿਉਂਕਿ ਕਿਸੇ ਦੀ ਸਟਰਗਲ ਸਕਸੈਸ ਬਣ ਜਾਂਦੀ ਹੈ, ਕਿਸੇ ਦੀ ਜਰਨੀ ਸਾਨੂੰ ਇਨਸਪਾਇਰ ਕਰਦੀ ਹੈ ਤੇ ਕਿਸੇ ਦੀ ਸਟੋਰੀ ਸਾਡੀ ਸੋਚ ਬਦਲ ਦਿੰਦੀ ਹੈ। ਸੋ ਇੱਥੇ ਅਸੀਂ ਅ, ਇਹਦੇ ਨਾਲ ਨਾਲ ਜੋ ਨਿਊਜ਼ ਜਾਂ ਕਰੰਟ ਮੁੱਦੇ ਚੱਲ ਰਹੇ ਨੇ, ਉਹਨਾਂ ਉੱਤੇ ਐਕਸਪਰਟਸ ਨੂੰ ਬੁਲਾ ਕੇ ਉਹਨਾਂ ਸਾਰੇ ਮੁੱਦਿਆਂ ਦਾ ਅਸਲ ਸੱਚ ਤੁਹਾਡੇ ਸਾਹਮਣੇ ਰੱਖਾਂਗੇ। ਸੋ ਜੇ ਤੁਸੀਂ ਅ, ਕੈਨੇਡਾ 'ਚ ਰਹਿੰਦੇ ਹੋ, ਪੰਜਾਬ 'ਚ ਰਹਿੰਦੇ ਹੋ ਜਾਂ ਵਰਲਡ ਦੇ ਕਿਸੇ ਵੀ ਕੋਨੇ ਦੇ ਵਿੱਚ ਰਹਿੰਦੇ ਹੋ, punjabi ਪੰਜਾਬੀਅਤ ਨੂੰ ਪਿਆਰ ਕਰਦੇ ਹੋ ਤੇ ਰੀਅਲ ਟਾਕਸ ਪਸੰਦ ਕਰਦੇ ਹੋ, ਤਾਂ ਇਹ ਸ਼ੋਅ ਹੈ ਤੁਹਾਡੇ ਲਈ। ਸੋ ਇਸੇ ਦੇ ਨਾਲ ਮੈਂ ਗਗਨਪ੍ਰੀਤ ਸਿੰਘ ਤੁਹਾਡੇ ਤੋਂ ਸਾਰਿਆਂ ਤੋਂ ਇਜਾਜ਼ਤ ਲੈਂਦਾ ਹਾਂ। ਅਗਲੇ ਐਪੀਸੋਡ ਤੱਕ ਰੱਬ ਰਾਖਾ।